ਜਦੋਂ ਮੈਂ ਤੁਹਾਡੇ ਸਾਰੇ ਰਾਜ ਦੱਸੇ ਨਾ, ਤੁਹਾਨੂੰ ਲੱਗ ਪਤਾ ਜਾਣਾ ਤੁਹਾਨੂੰ। ਤੁਸੀਂ ਗੱਡੀਆਂ ਮੰਗਦੇ ਹੋ ਨਾ, ਉਹਨਾਂ ਗੱਡੀਆਂ 'ਚ ਬਿਠਾ ਕੇ ਨਾ ਤੁਹਾਨੂੰ ਜੇਲੇ ਛੱਡ ਕੇ ਆਉਣਾ ਤੁਹਾਨੂੰ ਮੈਂ, ਵੇਖਿਓ ਤੁਸੀਂ।
ਉਹ ਕੋਈ ਗੱਲ ਨਹੀਂ, ਜੋ ਮਰਜ਼ੀ ਕਰੀ ਜਾਓ, ਗੱਡੀ ਵੀ ਆਊਗੀ, ਵੇਖਿਓ ਇੱਥੇ ਹੀ।
ਤੇ ਮੈਂ ਸੁਣਿਆ ਸੀ ਰੁਪਿੰਦਰ ਆਈ ਆ।
ਆ ਨਹੀਂ, ਆਈ ਆ, ਹੋ ਗਏ 3-4 ਦਿਨ।
ਅੱਛਾ।
ਆਹ।
ਤੇ ਇਹ ਕੋਈ ਗੱਲਬਾਤ ਨਹੀਂ ਹੋਈ?
ਉਹ ਨਹੀਂ ਨਹੀਂ, ਗੱਲਬਾਤ ਕਾਹਦੀ ਹੋਣੀ ਆ।
ਨਹੀਂ।
ਉਦਾਂ ਹੀ ਕਹਿਣ ਡਈ ਜੀ ਨਹੀਂ ਲੱਗਣ ਡਿਆ ਤੇ ਆ ਗਈ ਫਿਰ ਇੱਥੇ।
ਪਤਾ ਲੋਕੀ ਗੱਲਾਂ ਬੜੀਆਂ ਕਰਦੇ ਬਣਾਉਂਦੇ ਆ, ਲੋਕੀ ਬਾਹਰ ਬੜੀਆਂ ਗੱਲਾਂ ਕਰਦੇ ਆ ਤੇ 4-5 ਦਿਨ ਹੋਏ ਆਈ ਨੂੰ ਤੇ ਪਤਾ ਨਹੀਂ ਕਿਉਂ ਆਈ ਆ।
ਮੀਂਹ ਨੇ ਵੀ ਨਾ ਸਾਰੇ ਕੰਮ ਰੋਕ ਕੇ ਰੱਖਤੇ ਆ। ਮਸਾ ਹਟ ਜੇ ਤੇ ਪੱਠਿਆਂ ਦਾ ਵੀ ਨਿਬੇੜ ਲਈਏ ਤੇ ਪੈਲੀ ਦਾ ਵੀ ਨਿਬੇੜ ਲਈਏ, ਪਰ ਹੁਣ ਮੀਂਹ ਹਟਣ ਨਹੀਂ ਗਾ ਡਿਆ ਤੇ ਕੰਮ ਕੋਈ ਹੋਣਾ ਨਹੀਂਗਾ। ਕੀ ਕਰੀਏ? ਚੱਲ ਇਹ ਆ ਮਸਾ ਹਟਦਾ ਨਾ ਤੇ ਦਿਲਬਾਗ ਵੱਲ ਵੀ ਜਾਣਾ। ਲਵਲੀ ਦਾ ਫੋਨ, ਇਹਨੇ ਕੀ ਕਹਿਣਾ ਹੁਣ? ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕੀ ਹਾਲ ਚਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਕੀ ਬਣ ਰਿਹਾ ਜੀ?
ਕੱਖ ਵੀ ਨਹੀਂ, ਮੀਂਹ ਪੈਣ ਡਿਆ ਵਾ ਤੇ ਕੰਮ ਕੋਈ ਨਿਬੜਨ ਨਹੀਂ ਗਾ ਡਿਆ।
ਅੱਛਾ ਅੱਛਾ।
ਤੇ ਉਹੀ ਉਡੀਕਣ ਡਿਆ ਵੀ ਮਸਾ ਮੀਂਹ ਘਟੇ ਤੇ ਕੰਮ ਕਰੀਏ ਇੱਕ ਦੋ ਜਿਹੜੇ ਕਰਨ ਵਾਲੇ ਆ।
ਆਹੋ, ਵੀ ਕਰਨ ਦੇ ਸੀ ਘਰਦੇ ਵੀ ਫੋਨ ਤੇ ਆਂਦੇ ਮੀਂਹ ਹਟਦਾ ਨਹੀਂ, ਰੋਜ਼ ਪੈ ਜਾਂਦਾ।
ਨਹੀਂ ਨਹੀਂ, ਮੀਂਹ ਤੇ ਤੁਹਾਨੂੰ ਪਤਾ ਹੁਣ ਇਦਾਂ ਹੀ ਮੌਸਮ ਜੋ ਹੋਇਆ।
ਹਾਂ।
ਹਾਂ।
ਚਲੋ ਹੋਰ 10 ਦਿਨ ਪੈ ਜਾਊਗਾ।
ਆਹੋ, ਇਹ ਤੇ ਗੱਲ ਹੈਗੀ। ਹੋਰ ਤੁਸੀਂ ਸੁਣਾਓ, ਕਿੱਦਾਂ ਡਿਊਟੀ ਠੀਕ ਚੱਲਦੀ?
ਬਸ ਠੀਕ ਠਾਕ, ਵਧੀਆ।
ਠੀਕ ਹੈ, ਠੀਕ ਹੈ।
ਮੈਂ ਬੈਠਾ ਫ੍ਰੀ ਤੇ ਮੈਂ ਚੱਲ ਫੋਨ ਲਾਉਣਾ।
ਨਹੀਂ ਨਹੀਂ, ਵਧੀਆ ਕੀਤਾ ਸਗੋਂ, ਅਸੀਂ ਤਾਂ ਉਡੀਕਦੇ ਰਹਿੰਦੇ ਫੋਨ ਤੇ।
ਹਾਂ। ਵਾਂਢਾ ਕੁੜੀ ਦਾ?
ਆ ਵਾਂਢਾ ਠੀਕ ਚੱਲਣ ਡਿਆ ਵਾ, ਬੈਠੇ ਅੰਦਰ ਹੀ ਆਹ ਡਈਆਂ ਕੰਮ ਕੁਮ ਕਰਨ। ਤੇ ਕੋਈ ਨਹੀਂ, ਜਦੋਂ ਕਹੋਗੀ ਮੈਂ ਤੁਹਾਨੂੰ ਦੱਸ ਦੂੰਗਾ, ਫਿਰ ਜੇ ਕਹੋਗੇ ਮੈਂ ਛੱਡ ਆਊਂਗਾ ਜੇ।
ਉਦਾਂ ਮੇਰੀ ਗੱਲ ਘਰ ਵੀ।
ਅੱਛਾ।
ਤੇ ਉਹ ਕਹਿਣ ਡੇ ਵੀ ਕੋਈ ਗੱਲ ਨਹੀਂ, ਫੋਨ ਕਰ ਦੂਗੀ ਆਪੇ ਤੇ ਅਸੀਂ ਲੈ ਆਵਾਂਗੇ ਜਾ ਕੇ।
ਕੋਈ ਗੱਲ ਨਹੀਂ, ਕੋਈ ਨਹੀਂ।
ਹਾਂ।
ਮੈਂ ਤੁਹਾਨੂੰ ਦੱਸ ਦੂੰਗਾ, ਕੋਈ ਨਹੀਂ, ਇੱਕ ਦੋ ਦਿਨ ਰਹਿਣਾ ਹੋਰ ਉਹਨੇ, ਫਿਰ ਮੈਂ ਤੁਹਾਨੂੰ ਦੱਸ ਦੂੰਗਾ ਫੋਨ ਕਰਕੇ, ਫਿਰ ਆਪੇ ਮਾਸੀ ਹੁਣੀ ਆ ਕੇ ਲੈ ਜਾਣਗੇ, ਹਨਾ।
ਅੱਛਾ ਅੱਛਾ।
ਹੂੰ।
ਆਹ ਕੋਈ ਨਹੀਂ, ਮੈਂ ਕਹਿਤਾ ਉਹਨਾਂ ਨੂੰ।
ਠੀਕ ਆ।
ਖੇਚਲ ਕਰੀ ਮੇਰਾ ਵੀਰ।
ਕੋਈ ਨਹੀਂ, ਜੇ ਕਹੋਗੇ ਤਾਂ ਕੋਈ ਨਹੀਂ, ਮੈਂ ਛੱਡ ਵੀ ਆਊਂਗਾ, ਕੋਈ ਏਡੀ ਗੱਲ ਨਹੀਂ।
ਨਹੀਂ, ਆਪੇ ਖੜਨਗੇ ਦੱਸ।
ਠੀਕ ਹੈ। ਗਿਆ ਸੀਗਾ ਮੈਂ ਅੱਜ ਏਜੰਸੀ ਵੀ।
ਅੱਛਾ ਅੱਛਾ।
ਹਾਂ, ਪੁੱਛ ਕੇ ਆਇਆ ਸੀਗਾ, ਮੈਂ ਕਿਹਾ ਕਿੰਨੇ ਕੁ ਦਿਨ ਹੋਰ ਲੱਗਣੇ ਆ, ਤੇ ਕਹਿੰਦੇ ਵੀ ਹਫ਼ਤਾ ਕੁ ਲੱਗਣਾ ਵਾ। ਤੁਹਾਨੂੰ ਮੈਨੂੰ ਲੱਗਦਾ 10 ਕੁ ਦਿਨ ਲੱਗਣੇ ਨਾ, ਛੁੱਟੀ ਮਿਲ ਜਾਣੀ ਤੁਹਾਨੂੰ ਵੀ।
ਉਹ ਆਹੋ, ਇੰਨਾ ਕੁ ਟਾਈਮ ਲੱਗਣਾ।
ਤੇ ਆਪਾਂ ਕੋਈ ਨਹੀਂ ਕੋਸ਼ਿਸ਼ ਕਰਾਂਗੇ, ਇੱਕ ਦੋ ਦਿਨ ਪਹਿਲਾਂ ਅਸੀਂ ਲੈ ਛੱਡਾਂਗੇ।
ਉਹ ਨਹੀਂ ਨਹੀਂ, ਕੋਈ ਨਹੀਂ, ਏਡੀ ਕਾਹਲੀ ਵੀ ਕਾਹਦੀ ਪਈ ਆ।
ਉਹ ਨਹੀਂ ਨਹੀਂ, ਕਾਹਲੀ ਕਾਹਦੀ ਆ, ਉਹ ਬਸ ਇਹੋ ਵੀ ਬੁਕਿੰਗ ਕਰਾਈ ਸੀਗੀ ਤੇ ਉਹ ਵੀ ਕਹਿਣ ਡੇ, ਫੋਨ ਕਰਨ ਡੇ, ਕਹਿੰਦੇ ਵੀ ਕੋਈ ਨਹੀਂ, ਤੁਹਾਨੂੰ ਦੇ ਦਾਂਗੇ ਛੇਤੀ ਗੱਡੀ।
ਅੱਛਾ ਅੱਛਾ।
ਤੇ ਮੈਂ ਤੇ ਆਖਿਆ, ਮੈਂ ਕਿਹਾ ਕੋਈ ਗੱਲ ਨਹੀਂ, ਅਜੇ ਹੈਗੇ 10 ਕੁ ਦਿਨ ਤੇ ਫਿਰ ਉਦੋਂ ਹੀ ਲੈ ਲਾਂਗੇ ਉਹਨਾਂ ਕੋਲ, ਹਨਾ।
ਠੀਕ ਹੈ, ਠੀਕ।
ਹਾਂ, ਉਦਾਂ ਫਿਰ ਹੁਣ ਇੱਥੇ ਲਾਉਣੀ ਪੈਣੀ ਹੈ ਵੀ ਚੱਲ ਉਦੋਂ ਹੀ ਲੈ ਲਾਂਗੇ ਇੱਕ ਦੋ ਦਿਨ ਪਹਿਲਾਂ।
ਹਾਂ ਹਾਂ। ਆਹੋ, ਆਏ ਨਾ ਉਦਾਂ ਦੇ ਮੈਂ ਦਸਾਂ ਕੁ ਦਿਨਾਂ ਨੂੰ ਆਏ ਨਾ।
ਹੂੰ। ਕੋਈ ਨਹੀਂ, ਮੈਂ ਦੱਸ ਦੂੰਗਾ ਜਦੋਂ ਰੁਪਿੰਦਰ ਕਹੂਗੀ ਨਾ, ਤੇ ਫਿਰ ਆਪੇ ਮਾਸੀ ਹੁਣੀ ਆ ਜਾਣਗੇ। ਹੈਂ, ਮੈਂ ਦੱਸ ਦੂੰਗਾ ਤੁਹਾਨੂੰ ਫੋਨ।
ਜਾਂ ਮੈਨੂੰ ਦੱਸ ਦਿਓ ਤੇ ਜਾਂ ਉਹਨਾਂ ਨੂੰ ਫੋਨ ਕਰ ਦਿਓ।
ਕੋਈ ਨਹੀਂ, ਕੋਈ ਮੈਂ ਤੁਹਾਨੂੰ ਹੀ ਕਰ ਦੂੰਗਾ ਫੋਨ। ਹੈਂ।
ਹਾਂ, ਚਲੋ ਠੀਕ ਹੈ।
ਠੀਕ ਹੈ ਭਾਜੀ, ਠੀਕ ਹੈ, ਠੀਕ।
ਹੁਣ ਵੇਖ ਲੈ ਕਿੰਨਾ ਫਰਕ ਪਿਆ ਈ। ਮੈਂ ਤਾਂ ਕਹਿੰਦਾ ਸਗੋਂ ਇੱਕ ਗੱਲ ਚੰਗੀ ਹੋਈ ਆ, ਰੁਪਿੰਦਰ ਗੁੱਸੇ ਨਾਲ ਉੱਥੋਂ ਆਈ ਆ ਨਾ, ਤੇ ਇਹਨਾਂ ਦੇ ਵੀ ਕੰਨਾਂ ਨੂੰ ਹੱਥ ਲੱਗੇ ਮਾਸਾ। ਉੱਤੋਂ ਇਹ ਵੀ ਗੱਲ ਪਤਾ ਲੱਗੀ ਆ ਨਾ ਵੀ ਦਲਜੀਤ ਵੀ ਇੱਧਰ ਫੇਰੇ ਮਾਰਦਾ, ਤਾਂ ਹੀ ਇਹ ਚਕੰਨੇ ਹੋਏ ਆ ਨਾ ਵੀ ਅਸੀਂ ਹੁਣ ਕੋਈ ਗੱਲਬਾਤ ਨਹੀਂ ਕਰਨੀ। ਚਲੋ ਜਿੰਨਾ ਕੁ ਚਿਰ ਚੰਗੇ ਆ ਚੰਗੇ ਰਹਿੰਦੇ ਆ।
ਕਿਹਦਾ ਫੋਨ ਆਉਣ ਡਿਆ ਸੀ?
ਫੋਨ ਕਿਹਦਾ ਆਉਣਾ ਵਾ? ਲਵਲੀ ਦਾ ਆਉਣ ਡਿਆ ਸੀਗਾ।
ਅੱਛਾ।
ਹੁਣ ਤੇ ਰੋਜ਼ ਹੀ ਟਾਈਮ ਸਿਰ ਫੋਨ ਕਰ ਦਿੰਦਾ ਸਵੇਰੇ ਸਵੇਰੇ। ਪਹਿਲਾਂ ਇਹਨਾਂ ਨੂੰ ਚੇਤਾ ਨਹੀਂ ਸੀ ਆਉਂਦਾ ਤੇ ਹੁਣ ਪਤਾ ਵਾ ਨਾ ਕਿ ਰੁਪਿੰਦਰ ਪਿੰਡ ਚਲ ਗਈ ਲੜ ਕੇ, ਤੇ ਹੁਣ ਫੋਨ ਕਰ ਦਿੰਦਾ ਟਾਈਮ ਸਿਰ ਹੀ।
ਇੰਨਾ ਕੁ ਇਹਨਾਂ ਨੂੰ ਚਾਹੀਦਾ ਵੀ ਹੈਗਾ ਸੀ। ਇਹ ਤੇ ਆਪਣੀਆਂ ਹੀ ਮਾਰੀ ਜਾਂਦੇ ਸੀ। ਸੱਸ ਉਹਦੀ ਕੁਝ ਕਹਿੰਦੀ ਸੀ, ਲਵਲੀ ਕੁਝ ਕਹਿੰਦਾ ਸੀ। ਇਹਨਾਂ ਦੀ ਤੇ ਆਪਸ 'ਚ ਸਲਾਹ ਨਹੀਂ ਹੈਗੀ ਤੇ ਹੁਣ ਡਰ ਪੈ ਗਿਆ ਵਾ ਜੇ ਪਿੰਡੋਂ ਵਾਪਸ ਨਾ ਆਈ ਤੇ ਫਿਰ ਕੀ ਕਰਾਂਗੇ।
ਉਹ ਨਾਲੇ ਦਲਜੀਤ ਕਰਕੇ ਵੀ ਬੜਾ ਫਰਕ ਪਿਆ ਨਾ, ਦਲਜੀਤ ਨੂੰ ਇੱਥੇ ਆਉਣ ਡਿਆ ਪਿਆ ਹੁਣ, ਤੇ ਉਹਨਾਂ ਨੂੰ ਇਹ ਆ ਵੀ ਜੇ ਕੋਈ ਗੱਲਬਾਤ ਇਹੋ ਜਿਹੀ ਦੱਸਤੀ ਇਹਨੇ ਤੇ ਫਿਰ ਹਨਾ, ਕਿਉਂ ਹੁਣ ਸਾਰੀਆਂ ਗੱਲਾਂ ਦਾ ਉਹਨੂੰ ਪਤਾ।
ਹੂੰ। ਹੂੰ।
ਉਹ ਤਾਂ ਤਾਂ ਇੰਨੇ ਕੌਨਫੀਡੈਂਸ ਨਾਲ ਕਹਿਣ ਡਿਆ ਸੀਗਾ ਕਿ ਤੁਸੀਂ ਗੱਡੀ ਨਾ ਦਿਓ, ਕੋਈ ਨਹੀਂ ਮੈਂ ਸਾਂਭੂਗਾ ਸਾਰਾ ਕੰਮ।
ਹਾਂਜੀ।
ਪਰ ਹੁਣ ਕੀ ਕਰੀਏ, ਅਸੀਂ ਹੁਣ ਆਪਣਾ ਵੇਖਣਾ ਵਾ। ਜੇ ਮੰਨ ਲਓ ਸਾਨੂੰ ਇਹਨਾਂ ਦੇ ਯਕੀਨ ਨੀਗਾ ਤੇ ਦਲਜੀਤ ਤੇ ਸਾਨੂੰ ਦਲਜੀਤ ਸਗਾ ਸਾਡਾ ਕਿਤੇ, ਅਸੀਂ ਦਲਜੀਤ ਦੀ ਕਿਉਂ ਮੰਨੀਏ ਨਾਲੇ?
ਆਹੋ ਕੱਲ ਨੂੰ ਉਹਨਾਂ ਦੀ ਆਪ।
ਅਸੀਂ ਤੇ ਹੁਣ ਆਪਣੀ ਸਿਆਣਪ ਨਾਲ ਹੀ ਵੇਖਣਾ ਵਾ ਨਾ ਵੀ ਕਿੱਦਾਂ ਕੰਮ ਸਹੀ ਰਹੂਗਾ। ਕੱਲ ਨੂੰ ਫੇਰ ਕੋਈ ਗੱਲਬਾਤ ਹੋ ਜੇ ਇਹਨਾਂ ਦੀ ਆਪਸ 'ਚ ਬਣ ਜੇ ਤੇ ਇਹਨਾਂ ਤੇ ਸਾਡੇ ਉਲਟ ਹੋ ਜਾਣਾ।
ਹਾਂਜੀ।
ਰੁਪਿੰਦਰ ਘਾਂਡੀ
ਕੁਛ ਨਹੀਂ, ਅੰਦਰ ਹੀ ਡਈ ਕੰਮ ਕੁਮ ਕਰਨ।
ਤੁਸੀਂ ਉਹਨੂੰ ਸਮਝਾਇਓ ਥੋੜ੍ਹਾ ਬਹੁਤਾ, ਕਹਿਓ ਵੀ ਤੂੰ ਇੱਕ ਦੋ ਦਿਨ 'ਚ ਨਾ ਪਿੰਡ ਜਾਣ ਦੀ ਤਿਆਰੀ ਕਰ ਲੈ, ਤੇ ਆਪਾਂ ਸਿੱਧਾ ਲਵਲੀ ਨੂੰ ਫੋਨ ਕਰ ਦੇਣਾ ਵਾ। ਉਹਨੂੰ ਕਵਾਂਗੇ ਵੀ ਆਣ ਕੇ ਤੇ ਤੁਸੀਂ ਲੈ ਜਾਓ, ਮਾਸੀ ਮਾਸੜ ਆ ਜਾਂਦੇ ਆ, ਤੇ ਕੋਈ ਨਹੀਂ ਹਫ਼ਤਾ ਕੁ ਠਹਿਰ ਕੇ ਫਿਰ ਗੱਡੀ ਦੀ ਵੀ ਅਸੀਂ ਡਿਲੀਵਰੀ ਲੈ ਕੇ ਨਾ, ਤੇ ਜਦੋਂ ਲਵਲੀ ਨੇ ਆਉਣਾ ਵਾ ਇੱਕ ਦੋ ਦਿਨ ਪਹਿਲਾਂ ਅਸੀਂ ਗੱਡੀ ਲਿਆਵਾਂਗੇ, ਹਨਾ, ਇਹ ਵੀ ਕੰਮ ਕਰ ਲਾਂਗੇ।
ਹੂੰ ਹੂੰ। ਚਲੋ ਕੋਈ ਨਹੀਂ, ਮੈਂ ਕਹਿ ਦਿੰਦੀ। ਹੂੰ ਹੂੰ।
ਚੱਲ ਹੁਣ ਜੇ ਸਾਡੀ ਗੱਲ ਥੱਲੇ ਆਏ ਆ, ਅਸੀਂ ਵੀ ਕਿਉਂ ਅਗਲਿਆਂ ਦੇ ਤਰਲੇ ਕਢਾਉਣੇ ਆ, ਹਨਾ, ਸਾਡਾ ਤੇ ਸੁਭਾਅ ਹੀ ਨਹੀਂ ਇਹੋ ਜਿਹਾ।
ਹਾਂਜੀ। ਹਾਂਜੀ।
ਤੇ ਜਿਹੜਾ ਕੰਮ ਕਰਨਾ, ਚੱਲ ਜੇ ਲਾਲਚ ਨੂੰ ਗੱਡੀ ਦੇ ਲਾਲਚ ਨੂੰ ਹੀ ਚੱਲ ਕੁੜੀ ਨਾਲ ਸਾਡੇ ਨਾਲ ਚੰਗੇ ਰਹਿਣ, ਤੇ ਹੋਰ ਸਾਨੂੰ ਕੀ ਚਾਹੀਦਾ ਵਾ। ਤੁਸੀਂ ਬੈਠੋ ਤੇ ਮੈਂ ਨਾ ਮਾੜਾ ਜਿਹਾ ਹਵੇਲੀ 'ਚ ਕੰਮ ਕਰਵਾ ਇੱਕ ਦੋ, ਮੀਂਹ ਮਹਾਂ ਹਟਿਆ ਹੁਣ ਤੇ ਫੇਰ ਆਉਣ ਡਿਆ ਪੈਣਾ ਵਾ।
ਚਲੋ ਕਰ।
ਤੇ ਨਾਲੇ ਤੁਸੀਂ ਰੁਪਿੰਦਰ ਨੂੰ ਸਮਝਾਇਓ, ਠੀਕ ਆ, ਕਹਿਓ ਵੀ ਤੂੰ ਆਪਣਾ ਰੁੱਖ ਬਣਾ ਹੁਣ ਉੱਧਰ ਜਾਣ ਦਾ ਫੇਰ, ਠੀਕ ਆ, ਤਰੀਕੇ ਨਾਲ ਸਮਝਾਇਓ ਉਹਨੂੰ, ਇਹ ਨਾ ਲੱਗੇ ਵੀ ਮੈਨੂੰ ਖਰੇ ਕੱਢਣ ਡੇ ਆ, ਹਨਾ।
ਹਾਂਜੀ। ਕੋਈ ਨਹੀਂ, ਮੈਂ ਕਹਿ ਦਿੰਦੀ। ਨਹੀਂ ਨਹੀਂ, ਕੋਈ ਨਹੀਂ।
ਆਹ।
ਭੈਣ ਜੀ, ਮੇਰੇ ਕਰਮਾਂ ਵਿੱਚ ਸੁੱਖ ਕਿੱਥੇ ਆ? ਮੇਰੀ ਤਾਂ ਸਾਰੀ ਉਮਰ ਲੱਗਦਾ ਇਦਾਂ ਹੀ ਲੰਘਣੀ ਆ। ਹੁਣ ਆ ਕੀ ਆ, ਕੱਲ ਜੋ ਗੱਲਾਂ ਬਾਤਾਂ ਘਰ ਵਿੱਚ ਹੋਈਆਂ ਨਾ, ਫੋਨ ਤੇ ਆਪਣੇ ਭਰਾ ਨੂੰ ਦੱਸਣ ਡਈ ਸੀ। ਚਲੋ ਘਰਾਂ ਵਿੱਚ ਵਾਧੇ ਘਾਟੇ ਹੋ ਹੀ ਜਾਂਦੇ ਆ, ਇਹ ਥੋੜਾ ਨਿੱਕੀ ਨਿੱਕੀ ਗੱਲ ਜਿਹੜੀ ਆ ਨਾ ਆਪਣੇ ਭੈਣ ਭਰਾਵਾਂ ਨੂੰ ਦੱਸਣੀ, ਇਹਦੇ ਵਿੱਚ ਸਾਡੀ ਬੇਇੱਜ਼ਤੀ ਕਰਵਾਉਣ ਵਾਲੀ ਗੱਲ ਆ ਨਾ। ਨਾ ਨਾ, ਪ੍ਰਾਹੁਣਾ ਕਿੱਥੇ ਆਇਆ ਵਾ? ਮੈਂ ਤੇ ਭੈਣ ਜੀ ਦੋਵਾਂ ਦੇ ਹੱਥੋਂ ਹੀ ਬੜੀ ਦੁਖੀ ਆ, ਨਹੁੰ ਹੱਥੋਂ ਵੀ ਤੇ ਜਵਾਈ ਹੱਥੋਂ ਵੀ। ਹੁਣ ਤੁਸੀਂ ਦੱਸੋ ਇਹਦਾ ਹੱਲ ਮੈਂ ਕੀ ਕਰਾਂ?
ਨਾ ਤੁਹਾਡਾ ਟਾਈਮ ਕਿਉਂ ਨਹੀਂ ਲੱਗਦਾ? ਬੱਚੇ ਬਾਹਰ ਵਾ, ਦੋਵੇਂ ਜਾਣੇ ਤੁਸੀਂ ਹੈਗੇ ਜੇ, ਭਾਜੀ ਦੀ ਰੋਟੀ ਪਾਣੀ ਬਣਾ ਕੇ ਤਾਂ ਆ ਜਾਇਆ ਕਰੋ। ਹਾਂ, ਚਲ ਗਈ ਆ ਪੇਕੇ। ਨਹੀਂ, ਏਦਾਂ ਨਹੀਂ ਗਈ। ਮੈਂ ਚੰਗੀ ਫਿਰ ਵਾਲਾਂ ਤੋਂ ਫੜੀ, ਮੈਂ ਖਲੋ ਜਾ ਜਰੀਕਾ। ਜਦੋਂ ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ, ਫਿਰ ਇਹ ਕੰਮ ਤਾਂ ਮੈਂ ਕਰਨਾ ਹੀ, ਮੈਨੂੰ ਮਜਬੂਰ ਕਰਦੀ ਆ। ਹੁਣ ਤੁਸੀਂ ਦੱਸੋ ਸਿਆਣੇ ਜੇ, ਇਹਦਾ ਹੱਲ ਕੀ ਨਿਕਲੇ? ਲਵਲੀ ਤਾਂ ਕਹਿਣ ਡਿਆ ਵਾ ਵੀ ਜਾ ਕੇ ਤੇ ਲੈ ਆਓ, ਪਰ ਮੇਰਾ ਤੇ ਵੱਢਿਆ ਰੂਹ ਨਹੀਂ ਜੇ ਕਰਦਾ ਜਾਣ ਨੂੰ। ਮੈਂ ਸਗੋਂ ਨਾ ਇਹਨਾਂ ਨੂੰ ਕਹਿਣ ਡਈ ਹਾਂ, ਲਵਲੀ ਦੇ ਡੈਡੀ ਨੂੰ, ਤੁਸੀਂ ਜਾ ਕੇ ਲੈ ਆਓ, ਮੈਨੂੰ ਰਹਿਣ ਹੀ ਦਿਓ। ਇਹੋ ਗੱਲ ਤੇ ਇਹ ਕਹਿਣ ਡਏ ਆ ਕਿ ਤੇਰੇ ਪੁੱਤ ਦੀ ਨੌਕਰੀ ਦਾ ਸਵਾਲ ਆ, ਇਹ ਨਾ ਹੋਵੇ ਕੱਲ ਨੂੰ ਨੌਕਰੀ ਜਾਂਦੀ ਰਵੇ, ਫੇਰ ਪਛਤਾਵੇਂਗੀ। ਸਿਰਫ ਮੈਨੂੰ ਨਾ ਨੌਕਰੀ ਦਾ ਡਰ ਮਾਰਦਾ, ਨਹੀਂ ਤੇ ਇਹਨਾਂ ਨੂੰ ਸਾਰੇ ਟੱਬਰ ਨੂੰ ਮੈਂ ਨਾ ਕਾਨੇ ਵਾਂਗੂ ਸਿੱਧੇ ਕਰ ਦੇਣਾ ਸੀ। ਹਾਂ, ਚਲੋ ਕਿੱਦਣ ਆਓਗੇ ਤੁਸੀਂ? ਚੱਲ ਆਇਓ ਫਿਰ, ਬਹਿ ਕੇ ਭੈਣਾਂ ਭੈਣਾਂ ਗੱਲਾਂ ਬਾਤਾਂ ਕਰਾਂਗੇ। ਜਿਹੜੀ ਗੱਲ ਦਾ ਮੈਨੂੰ ਨਾ ਪਤਾ ਹੋਊ, ਤੁਸੀਂ ਦੱਸ ਦੋਗੇ ਮੈਨੂੰ। ਚੱਲ ਠੀਕ ਆ, ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਕਹਿਣ ਤੇ ਡਈ ਆ ਵੀ ਇੱਕ ਦੋ ਦਿਨ ਤੱਕ ਆਉਂਗੀ, ਪਰ ਇਹ ਕਾਹਲੇ ਪਏ ਆ ਵੀ ਸਵੇਰੇ ਹੀ ਚੱਲੀਏ ਤੇ ਜਾ ਕੇ ਉਹਨੂੰ ਲੈ ਆਈਏ। ਇੱਥੇ ਆਣ ਕੇ ਵੀ ਉਹਨੇ ਕੀ ਕਰਨਾ ਵਾ? ਮੇਰਾ ਜੀਤ ਨਹੀਂ ਕਰਨ ਡਿਆ ਜਾਣ ਨੂੰ, ਜਿੱਦਾਂ ਇਹਨੂੰ ਕੱਢਿਆ ਸੀ। ਜੇ ਮੈਂ ਲੈਣ ਚਲ ਗਈ ਨਾ, ਇਹਨੇ ਸਾਰੀ ਉਮਰ ਮੈਨੂੰ ਗੱਲਾਂ ਕਰਨੀਆਂ, ਮੰਮੀ ਤੂੰ ਹੀ ਲੈਣ ਆਈ ਸੀ, ਮੈਂ ਆਪੇ ਤੇ ਨਹੀਂ ਤੁਹਾਡੇ ਘਰ ਆਈ। ਸਾਰਾ ਦਿਨ ਨਾ ਫੋਨ ਹੀ ਚਲਾਉਂਦੀ ਰਿਹਾ ਕਰ, ਕਿਤੇ ਕੋਈ ਕੰਮ ਕਰਨਾ ਵੇਖਿਆ ਕਰ। ਇਹਨੂੰ ਰੱਖ ਪਰਾਂ ਤੇ ਮੇਰੀ ਗੱਲ ਸੁਣ ਪਹਿਲਾਂ।
ਮੰਮੀ, ਹੁਣ ਕੀ ਹੋ ਗਿਆ ਵਾ?
ਹੁਣਾ ਕੀ ਆ, ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਛੱਡਿਆ ਕਰੋ, ਆਪ ਨਾ ਕੋਈ ਆਪਣੇ ਦਿਮਾਗੋਂ ਕੰਮ ਕਰਿਆ ਕਰੋ ਵੀ ਅਸੀਂ ਆਪੇ ਕੋਈ ਕੰਮ ਕਰ ਲਈਏ।
ਮੰਮੀ, ਗੱਲ ਤੇ ਦੱਸੋ ਮੈਨੂੰ।
ਨਹੀਂ, ਗੱਲ ਕੀ ਦੱਸਣੀ ਆ, ਤੈਨੂੰ ਕਿਹੜਾ ਪਤਾ ਨਹੀਂਗਾ?
ਨਹੁੰ ਦਾ ਗੁੱਸਾ ਨਾ ਮੇਰੇ ਤੇ ਨਾ ਕੱਢਿਆ ਕਰੋ।
ਨਹੁੰ ਦਾ ਗੁੱਸਾ ਨਹੀਂਗਾ, ਜਵਾਈ ਤੇ ਵੀ ਗੁੱਸਾ ਵਾ। ਗੱਲ ਤੇਰੇ ਨਾਲ ਮੈਂ ਇਹ ਕਰਨੀ ਸੀਗੀ ਵੀ ਇੱਕ ਵਾਰ ਉਹਨੂੰ ਫੋਨ ਲਾ ਕੇ ਪੁੱਛ ਤੇ ਸਹੀ ਵੀ ਉੱਥੇ ਕੀ ਕਰਨ ਗਿਆ ਹਾਂ, ਸਹੁਰੇ ਤੇਰੇ ਇੱਥੇ ਆ ਕਿ ਉੱਥੇ ਆ?
ਤੇ ਮੰਮੀ, ਤੁਸੀਂ ਲਾ ਲੈਂਦੇ ਫੋਨ।
ਜੇ ਮੈਂ ਫੋਨ ਲਾ ਲਿਆ ਨਾ, ਗੱਲ ਜ਼ਿਆਦੀ ਵੱਧ ਜਾਣੀ ਓ। ਤਾਂ ਹੀ ਮੈਂ ਤੈਨੂੰ ਕਹਿਣ ਡਈ ਆ ਵੀ ਪੁੱਛ ਲੈ ਹੌਲੀ ਨਾਲ ਉਹਨੂੰ।
ਕੋਈ ਗੱਲ ਨਹੀਂ, ਕਰਦੀ ਆ ਮੈਂ ਫੋਨ ਹੁਣੇ।
ਨਾਲੇ ਨਾ ਉਹਦੇ ਕਮਰੇ 'ਚ ਘੱਟ ਵਿਆਹ ਕਰ, ਕੋਈ ਚੀਜ਼ ਉਹਦੀ ਤਾਂ ਠਾਂ ਹੋ ਗਈ ਨਾ, ਤੈਨੂੰ ਪਤਾ ਝੱਟ ਉਹਨੇ ਨਾਂ ਲਾ ਦੇਣਾ ਵਾ।
ਮੰਮੀ, ਮੈਂ ਇੱਥੇ ਹੀ ਬਹਿਣਾ, ਠੀਕ ਆ ਨਾ? ਇਸੇ ਗੱਲ ਤੋਂ ਉਦੋਂ ਲੜਾਈ ਹੋਈ ਸੀ।
ਨਾਲੇ ਭਰਾ ਤੇਰਾ ਕਹਿਣ ਡਿਆ ਵਾ ਵੀ ਜਾ ਕੇ ਤੇ ਲੈ ਕੇ ਆਓ ਉਹਨੂੰ, ਤੇ ਮੇਰਾ ਤੇ ਨਹੀਂ ਉਹ ਜੀ ਕਰਨ ਡਿਆ ਵੀ ਜਾ ਕੇ ਲੈ ਕੇ ਆਈਏ। ਮੈਂ ਤਾਂ ਕਿਹਾ ਸੀ ਤੇਰੇ ਪਿਓ ਨੂੰ ਇਕੱਲੇ ਨੂੰ ਘੱਲ ਦਿੰਨੀ ਆ, ਤਾਂ ਆਪੇ ਲੈ ਆਉਂਦੇ ਆ, ਉਹਨੂੰ ਕਿਹੜਾ ਪਹਿਲੀ ਵਾਰ ਲੈਣ ਜਾਣਾ ਵਾ। ਪਰ ਪਿਓ ਤੇਰਾ ਕਿਹੜਾ ਮੰਨਣ ਡਿਆ ਵਾ।
ਤੁਸੀਂ ਚੁੱਪ ਕਰਕੇ ਤੇ ਬੈਠੇ ਰਹੋ।
ਨਹੀਂ, ਤੇਰੇ ਪਿਓ ਨੇ ਕਿਹਾ ਵਾ ਜਿੱਦਣ ਉੱਥੇ ਜਾਣਾ ਪਿਆ ਨਾ, ਤੈਨੂੰ ਨਾਲ ਹੀ ਜਾਣਾ ਪੈਣਾ ਵਾ।
ਮੰਮੀ, ਮੈਂ ਤਾਂ ਨਹੀਂ ਜਾਂਦੀ, ਠੀਕ ਆ ਨਾ? ਤੁਸੀਂ ਜਾਣਾ ਤੇ ਜਾਓ।
ਮੇਰੀ ਸੁਣ ਲੈ ਗੱਲ, ਤੇਰੇ ਭਰਾ ਦੀ ਨਾ ਨੌਕਰੀ ਦਾ ਸਵਾਲ ਵਾ, ਨਹੀਂ ਤਾਂ ਉਹਦੀ ਨੌਕਰੀ ਜਾਂਦੀ ਰਹਿਣੀ ਆ। ਸੌਖੀ ਰੋਟੀ ਖਾਣ ਡਏ ਆ, ਸਾਡੇ ਨਾਲ ਉਹ ਕੰਮ ਨਾ ਹੋਵੇ ਵੀ ਠੂਠਾ ਫੜ ਕੇ ਘਰ ਘਰ ਮੰਗਣਾ ਪਵੇ। ਤੇ ਚੁੱਪ ਕਰਕੇ ਨਾ ਜਾ ਕੇ ਤੇ ਉਹਨੂੰ ਲੈ ਆਈਏ।
ਮੰਮੀ, ਮੇਰੇ ਕੋਲ ਨਹੀਂ ਬੇਇੱਜ਼ਤੀ ਕਰਵਾਈ ਜਾਂਦੀ, ਠੀਕ ਆ ਨਾ? ਤੇ ਨਾ ਮੈਂ ਜਾਣਾ ਵਾ।
ਜੇ ਤੇਰੇ ਕੋ ਨਹੀਂ ਕਰਵਾਈ ਜਾਂਦੀ ਤੇ ਮੈਨੂੰ ਬੇਇੱਜ਼ਤੀ ਕਰਾਉਣ ਦੀ ਆਦਤ ਪਈ ਆ। ਨਹੀਂ, ਮੈਂ ਤੇ ਆਂਢ ਗੁਆਂਢ ਦੀ ਕਦੀ ਗੱਲ ਨਹੀਂ ਸੁਣੀ। ਆ ਹੁਣ ਨਾ ਆਪਣੀ ਲੋੜ ਵੇਲੇ ਨਾ ਗਧੇ ਨੂੰ ਆਂਦੇ ਬਾਪ ਕਹਿਣਾ ਪੈਂਦਾ ਈ, ਜਾਣਾ ਹੀ ਪੈਣਾ ਵਾ।
ਵੇਖੀ ਜਾਊਗੀ, ਪਹਿਲਾਂ ਮੈਂ ਫੋਨ ਤੇ ਲਾਵਾਂ ਇਹਨਾਂ ਨੂੰ।
ਉਹਨੂੰ ਫੋਨ ਲਾ ਕੇ ਨਾ ਚੰਗੀ ਤਰ੍ਹਾਂ ਪੁੱਛ ਵੀ ਕੀ ਕੀ ਗੱਲਾਂ ਕਰਕੇ ਆਇਆ ਵਾਂ। ਸੌ ਸੌ ਗੱਲ ਕਰਨ ਡਈ ਸੀ, ਤਾਂ ਅੱਜ ਤੋਂ ਬਾਅਦ ਉੱਥੇ ਨਹੀਂਗਾ ਜਾਣਾ।
ਹੈਲੋ।
ਹੈਲੋ।
ਮੇਰੀ ਗੱਲ ਸੁਣੋ, ਤੁਸੀਂ ਉੱਥੇ ਭਲਾ ਕੀ ਲੈਣ ਗਏ ਸੀ?
ਫੋਨ ਕਿਹੜੀ ਗੱਲ ਨੂੰ ਲਾਇਆ ਮੈਨੂੰ ਇਹ ਦੱਸ ਪਹਿਲਾਂ।
ਮੈਂ ਜਿਹੜੀ ਗੱਲ ਪੁੱਛਣ ਡਈ ਨਾ, ਉਹਦਾ ਜਵਾਬ ਮਿਲਣਾ ਚਾਹੀਦਾ ਵਾ।
ਮੇਰੀ ਗੱਲ ਸੁਣ, ਅੱਜ ਮੈਂ ਉੱਥੇ ਕੋਈ ਦੱਸ ਕੇ ਨਹੀਂ ਆਇਆ। ਜਦੋਂ ਮੈਂ ਤੁਹਾਡੇ ਸਾਰੇ ਰਾਜ਼ ਦੱਸੇ ਨਾ, ਤੁਹਾਨੂੰ ਲੱਗ ਪਤਾ ਜਾਣਾ ਤੈਨੂੰ।
ਕਿਹੜੇ ਤੁਹਾਨੂੰ ਸਾਡੇ ਰਾਜ ਦਾ ਪਤਾ ਵਾ? ਕੀ ਕੀਤਾ ਅਸੀਂ?
ਉਹ ਤੁਹਾਡੇ ਘਰ ਦੀ ਕੱਲੀ ਕੱਲੀ ਗੱਲ ਦਾ ਮੈਨੂੰ ਪਤਾ, ਠੀਕ ਹੈ ਨਾ? ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ।
ਜਾਓ, ਜਿਹਨੂੰ ਦੱਸਣਾ ਨਾ ਦੱਸੋ।
ਆਪਣੇ ਮੇਰੀ ਗੱਲ ਸੁਣ, ਨਾਲੇ ਆਪਣੇ ਟੱਬਰ ਨੂੰ ਵੀ ਸਮਝਾ ਦੀ। ਤੁਹਾਡੀ ਮਾਂ ਚੌਧਰਾ ਨਾ ਘਰ 'ਚ, ਇਹ ਤੁਹਾਡੇ ਘਰ ਦਾ ਬੇੜਾ ਗਰਕ ਕਰਨਾ ਹੀ ਹੋ, ਇਹ ਲਿਖਾ ਕੇ ਲੈ ਲਓ ਮੇਰੇ ਕੋਲ।
ਮੈਂ ਤੁਹਾਨੂੰ ਬਾਰ-ਬਾਰ ਕਹਿਣ ਡਈ ਆ, ਮੇਰੀ ਮਾਂ ਵੱਲ ਨਹੀਂ ਜਾਣਾ ਹੈਗਾ, ਠੀਕ ਆ ਨਾ?
ਤੇ ਫਿਰ ਮੈਨੂੰ ਫੋਨ ਕਰਨ ਦੀ ਲੋੜ ਨਹੀਂ, ਠੀਕ ਹੈ ਨਾ?
ਜਾਓ, ਜਿਹਨੂੰ ਦੱਸਣਾ ਦੱਸ ਦਿਓ, ਅਸੀਂ ਨਹੀਂ ਡਰਦੇ ਕਿਸੇ ਕੋ ਵੀ।
ਮੈਂ ਜਿੱਥੇ ਮਰਜ਼ੀ ਜਾਵਾਂ, ਤੁਹਾਡੇ ਕੋਲ ਪੁੱਛ ਕੇ ਨਹੀਂ ਜਾਣਾ, ਤੁਹਾਡਾ ਗੁਲਾਮ ਨਹੀਂ ਹੈਗਾ ਮੈਂ।
ਤੇ ਸਾਡੇ ਘਰ ਦੀ ਗੱਲ ਦੱਸਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਆ ਨਾ?
ਤੁਸੀਂ ਜਿਹੜਾ ਧੱਕਾ ਕਰਨ ਦੇ ਹੋ ਨਾ, ਤੁਹਾਨੂੰ ਲੱਗ ਪਤਾ ਜਾਣਾ ਹੁਣ, ਵੇਖਿਓ ਤੁਹਾਨੂੰ।
ਉਹ ਕੋਈ ਗੱਲ ਨਹੀਂ, ਜੋ ਕਰਨਾ ਕਰ ਲਓ।
ਗੱਡੀਆਂ ਮੰਗਦੇ ਨਾ ਗੱਡੀਆਂ, ਉਹਨਾਂ ਗੱਡੀਆਂ 'ਚ ਬਿਠਾ ਕੇ ਨਾ ਤੁਹਾਨੂੰ ਜੇਲੇ ਛੱਡ ਕੇ ਆਉਣਾ ਤੁਹਾਨੂੰ ਮੈਂ, ਵੇਖਿਓ ਤੁਸੀਂ।
ਉਹ ਕੋਈ ਗੱਲ ਨਹੀਂ, ਜੋ ਮਰਜ਼ੀ ਕਰੀ ਜਾਓ, ਗੱਡੀ ਵੀ ਆਊਗੀ, ਵੇਖਿਓ ਇੱਥੇ ਹੀ।
ਉਹ ਗੱਡੀ ਭੁੱਲ ਜਾਓ ਹੁਣ ਤੁਸੀਂ, ਹੁਣ ਮੈਂ ਉਹਨਾਂ ਦੇ ਨਾਲ ਵਾਂ, ਉਹਨਾਂ ਦਾ ਸਾਥ ਮੈਂ ਦੇਣਾ ਵਾ।
ਉਹ ਕੋਈ ਗੱਲ ਨਹੀਂ,
ਤੁਹਾਨੂੰ ਲੱਗ ਪਤਾ ਜਾਣਾ ਆਪਣੇ ਟੱਬਰ ਨੂੰ ਤੁਹਾਨੂੰ।
ਜਿੰਨਾ ਚਿਰ ਮਰਜ਼ੀ ਰਲ ਜਾਓ, ਕੋਈ ਗੱਲ ਨਹੀਂ, ਸਾਨੂੰ ਨਹੀਂ ਕੋਈ ਪਰਵਾਹ ਹੈਗੀ।
ਇਹ ਲੱਗ ਜੂਗਾ ਪਤਾ ਤੁਹਾਨੂੰ ਛੇਤੀ।
ਚਲੋ ਠੀਕ ਆ।
ਸੰਦੀਪ, ਪ੍ਰਾਹੁਣੇ ਦੇ ਤੇ ਤੌਰ ਤਰੀਕੇ ਬਦਲੇ ਆ, ਕਿੱਦਾਂ ਡਿਆ ਵਾ ਗੱਲਾਂ ਕਰਨ। ਮੈਂ ਉਹਨਾਂ ਵੱਲ ਵਾਂ, ਇਹ ਉਸੇ ਗੱਡੀ ਦੇ ਵਿੱਚ ਹੀ ਨਾ ਤੁਹਾਨੂੰ ਜੇਲੇ ਛੱਡ ਕੇ ਆਉਣਾ ਵਾ। ਇਹ ਕਿੱਦਾਂ ਦੀਆਂ ਗੱਲਾਂ ਹੋਈਆਂ? ਇਹਨੂੰ ਸ਼ਰਮ ਆਉਣੀ ਚਾਹੀਦੀ ਆ, ਸਾਡੇ ਘਰ ਦਾ ਜਵਾਈ ਆ, ਇਹ ਸਾਡਾ ਜਲੂਸ ਕੱਢਦਾ ਫਿਰਨ ਡਿਆ ਵਾ। ਮੇਰਾ ਤੇ ਇਰਾਦਾ ਇਹ ਬਣ ਡਿਆ ਵਾ, ਤੇਰੇ ਪਿਓ ਨੂੰ ਘੱਲਾਂ ਇਹਦੇ ਪਿੰਡ, ਵੀ ਜੇ ਉੱਥੇ ਚਲ ਗਿਆ ਨਾ ਮੁੜ ਕੇ, ਸਾਡੇ ਤੋਂ ਬੁਰਾ ਕੋਈ ਨਹੀਂ ਆ। ਜੇ ਤੂੰ ਸਾਡਾ ਜਲੂਸ ਕੱਢਣਾ ਜਾਣਦਾ ਨਾ, ਅਸੀਂ ਵੀ ਤੇਰਾ ਕੱਢਣਾ ਜਾਣਦੇ ਆ।
ਮੰਮੀ, ਇਹ ਤੁਹਾਡੇ ਹੱਥੀ ਨਹੀਂ ਚੜੇ। ਜੇ ਤੁਹਾਡੇ ਹੱਥੀ ਚੜੇ ਹੁੰਦੇ ਨਾ, ਤੇ ਇਹਨਾਂ ਨੂੰ ਵੀ ਡਰ ਹੁੰਦਾ। ਗਲਤੀ ਤੇ ਸਾਡੇ ਕੋਲੋਂ ਹੋ ਗਈ ਆ, ਜਿਹੜੀ ਹਰ ਇੱਕ ਗੱਲ ਨਾ ਇਹਨਾਂ ਲਾਗੇ ਕਰਦੇ ਰਹੇ ਅਸੀਂ।
ਸੰਦੀਪ, ਇਹਦੀਆਂ ਗੱਲਾਂ ਤੂੰ ਛੱਡ, ਜਿੱਦਣ ਉੱਥੇ ਜਾਣਾ ਵਾ ਨਾ, ਤੂੰ ਵੀ ਨਾਲ ਹੀ ਜਾਵੇਂਗੀ। ਕੋਈ ਗੱਲ ਨਹੀਂ ਪੁੱਤ, ਜੇ ਚੱਲ ਜਾਂਗੇ ਮਾਵਾਂ ਧੀਆਂ, ਸਾਡੀ ਕਿਹੜੀ ਫੀਤੀ ਲੱਥ ਚੱਲੀ ਆ, ਆਪਣਾ ਘਰ ਤੇ ਬਾਜੂਗਾ। ਨਹੀਂ ਤੇ ਜੇ ਉਹਨੇ ਦੋ ਪੋਟੇ ਲਿਖ ਕੇ ਦੇਤਾ ਨਾ ਉੱਥੇ ਵੀ ਮੈਨੂੰ ਦਾਜ ਕਰਕੇ ਤੰਗ ਕਰਨ ਡਏ ਆ, ਅਸੀਂ ਬੱਝਿਆ ਨਹੀਂ ਛੁੱਟਣਾ ਤੇ ਨਾਲ ਹੀ ਲਵਲੀ ਦੀ ਨੌਕਰੀ ਜਾਣੀ ਆ। ਤੈਨੂੰ ਤਾਂ ਸਮਝਾਉਂਦੀ ਆ ਮੈਂ।
ਤੇ ਮੰਮੀ ਜੇ ਅਸੀਂ ਲੈਣ ਚੱਲ ਗਏ, ਉਹਨੇ ਤੇ ਹੋਰ ਮੱਛਰ ਜਾਣਾ ਵਾ ਕਿ ਕੋਈ ਗੱਲ ਨਹੀਂ, ਲੈਣ ਆ ਗਈ ਨਾ ਹੁਣ ਮੈਨੂੰ ਲੋੜ ਤੇ ਇਹਨਾਂ ਨੂੰ ਪਈ ਨਾ।
ਇੱਕ ਵਾਰ ਲੈ ਤੇ ਆਈਏ, ਫਿਰ ਉਹਨੂੰ ਸੂਤਰ ਮੈਂ ਆਪੇ ਹੀ ਕਰ ਲੈਣਾ ਵਾ, ਵੇਖੀ ਜਾਵੀਂ ਤੂੰ।
ਚਲੋ ਕੋਈ ਗੱਲ ਨਹੀਂ, ਵੇਖੀ ਜਾਊਗੀ ਜਦੋਂ ਜਾਣਾ ਹੋਊਗਾ।
ਤੇ ਆ ਜਿਹੜਾ ਜ਼ਿਆਦਾ ਭੂਏ ਚੜਿਆ ਵਾ ਨਾ, ਕੋਈ ਗੱਲ ਨਹੀਂ, ਇਹਨੂੰ ਵੀ ਰੋਕ ਕਰਨਾ ਨਾ ਆਉਂਦਾ ਵਾ। ਇੱਕ ਬੰਨੇ ਦਾ ਹੱਲ ਪਹਿਲਾਂ ਕਰ ਲੈਂਦੇ, ਫੇਰ ਇਹਦੇ ਵੱਲ ਹੋ।
ਮੰਮੀ ਪੱਲੇ ਉਹਨਾਂ ਦੇ ਕੁਝ ਹੈ ਨਹੀਂ ਆ, ਰੁਪਈਆ ਖਰਚ ਕੇ ਤੇ ਖੁਸ਼ ਨਹੀਂ ਹੈਗੇ ਉਹ, ਤੇ ਕੀ ਕਰ ਲੈਣਗੇ? ਤੁਸੀਂ ਨਾ ਐਵੇਂ ਡਰੀ ਜਾਓ।
ਚੱਲ ਕੋਈ ਨਹੀਂ ਪੁੱਤ, ਤੇਰੇ ਜੋਗੇ ਰੁਪਈਏ ਮੇਰੇ ਕੋਲ ਬਥੇਰੇ ਆ। ਚੱਲ ਆ ਬਾਹਰ ਦਾ ਕੰਮ ਵੇਖ ਲਈਏ, ਜੇ ਤੇਰੇ ਪਿਓ ਨੇ ਕਾਹਲੀ ਪਾਤੀ ਨਾ, ਫਿਰ ਜਾਣਾ ਪੈਣਾ ਹੀ ਅੱਜ ਹੀ।
ਚਲੋ।
ਚੱਲ ਪਏ ਤਾਈ ਜੀ, ਬਹਿ ਜਾਓ ਘੜੀ।
ਨਹੀਂ ਬਹਿਣਾ ਕੀ ਹੈ, ਮੈਂ ਸੁਣਿਆ ਸੀ ਰੁਪਿੰਦਰ ਆਈ ਆ।
ਆ ਨਹੀਂ ਆਈ ਆ, ਹੋ ਗਏ 3-4 ਦਿਨ।
ਅੱਛਾ।
ਆਹ।
ਤੇ ਇਹ ਕੋਈ ਗੱਲਬਾਤ ਨਹੀਂ ਹੋਈ?
ਉਹ ਨਹੀਂ ਨਹੀਂ, ਗੱਲਬਾਤ ਕਾਹਦੀ ਹੋਣੀ ਆ, ਉਦਾਂ ਹੀ ਕਹਿਣ ਡਈ ਜੀ ਨਹੀਂ ਲੱਗਣ ਡਿਆ ਤੇ ਆ ਗਈ ਫਿਰ ਇੱਥੇ।
ਨਹੀਂ ਪਤਾ ਲੋਕੀ ਗੱਲਾਂ ਬੜੀਆਂ ਕਰਦੇ ਬਣਾਉਂਦੇ ਆ, ਲੋਕੀ ਬਾਹਰ ਬੜੀਆਂ ਗੱਲਾਂ ਕਰਦੇ ਆਂਦੇ ਤੇ 4-5 ਦਿਨ ਹੋਏ ਆਈ ਨੂੰ ਤੇ ਪਤਾ ਨਹੀਂ ਕਿਉਂ ਆਈ ਆ।
ਉਹ ਨਹੀਂ ਨਹੀਂ, ਉਹ ਤੇ ਉਦਾਂ ਹੀ ਆਈ ਆ। ਕਹਿਣ ਡੇ ਸੀਗੇ ਸਹੁਰੇ, ਕਹਿਣ ਡੇ ਕਹਿੰਦੇ ਆ ਕੇ ਤੇ ਕਿਸੇ ਦਿਨ ਲੈ ਜਾਂਦੇ ਆ।
ਅੱਛਾ।
ਤੇ ਮੈਂ ਹੀ ਕਿਹਾ ਸਗੋਂ, ਮੈਂ ਕਿਹਾ ਕੋਈ ਨਹੀਂ 2-4 ਦਿਨ ਰਹਿਣ ਦੋ ਤੇ ਫੇਰ ਤੁਸੀਂ ਆ ਕੇ ਲੈ ਜਿਓ।
ਆ ਮੈਂ ਦੋਹੀਂ ਤਿੰਨੀ ਘਰੀਂ ਪੁੱਛਿਆ ਤੇ ਆਂਦੇ ਨੇ ਵੀ ਇਹ ਲੜਕੇ ਆਈ ਹੀ ਆ।
ਉਹ ਨਹੀਂ ਨਹੀਂ, ਲੜ ਕੇ ਕਿੱਥੋਂ ਆਈ ਆ, ਚੰਗੀ ਭਲੀ ਆ। ਆਉਣਾ ਵਾ ਕਿਸੇ ਦਿਨ ਸਹੁਰਿਆਂ ਨੇ, ਫਿਰ ਤੁਹਾਨੂੰ ਸੱਦਾਂਗੇ।
ਠੀਕ ਆ।
ਹੈਂ ਠੀਕ। ਵੇਖ ਲਾ, ਆਪਣੇ ਘਰ 'ਚ ਪਤਾ ਨਹੀਂ ਕੀ ਹੋਣ ਡਿਆ ਤੇ ਕੀ ਨਹੀਂ, ਤੇ ਲੋਕਾਂ ਦੇ ਘਰਾਂ ਦੀਆਂ ਸੂਹਾਂ ਲੈਣ ਆ ਜਾਂਦੀ ਆ। ਉਹ ਤਾਈ ਕਦੋਂ ਦੀ ਆਈ ਆ?
ਤਾਈ ਕਦੋਂ ਕੁ ਨਹੀਂ ਆਉਣੀ ਆ, ਤੁਸੀਂ ਨਿਕਲ ਕੇ ਗਏ ਤੇ ਤਾਈ ਆ ਗਈ ਆ।
ਪੁੱਛਣ ਡਈ ਸੀ, ਕਹਿਣ ਡਈ ਵੀ ਰੁਪਿੰਦਰ ਕਿਤੇ ਲੜ ਕੇ ਤੇ ਨਹੀਂ ਆਈ। ਮੈਂ ਕਿਹਾ ਨਹੀਂ ਲੜ ਕੇ ਨਹੀਂ ਆਈ, ਮੈਂ ਕਿਹਾ ਉਹਦੇ ਸਹੁਰੇ ਆਉਣ ਲੱਗੇ ਲੈਣ।
ਉਹ ਪਤਾ ਨਹੀਂ ਤਾਈ ਨੂੰ ਕਿੱਥੋਂ ਭਿਣਕ ਲੱਗ ਜਾਂਦੀ ਆ, ਸੂਹਾਂ ਲੈਣ ਤੇ ਝੱਟ ਹੀ ਆ ਜਾਂਦੀ ਆ। ਇਹਨੂੰ ਪਤਾ ਨਹੀਂ ਕਿੱਦਾਂ ਪਤਾ ਲੱਗ ਜਾਂਦਾ ਵਾ ਕਿਹਦੇ ਘਰ ਕੋਈ ਕਦੋਂ ਦਾ ਆਇਆ ਵਾ, ਚੁੱਪ ਕਰਕੇ ਆ ਜਾਂਦੀ ਆ।
ਕੋਈ ਗੱਲ ਨਹੀਂ, ਰੁਪਿੰਦਰ ਦੇ ਸਹੁਰੇ ਆਉਂਦੇ ਆ ਨਾ ਤੇ ਨਾਲ ਤਾਈ ਨੂੰ ਜ਼ਰੂਰ ਸੱਦਣਾ ਹੀ, ਪਤਾ ਲੱਗੇ ਵੀ ਉਹ ਆਪ ਲੈ ਕੇ ਗਏ।
ਚਲੋ ਕੋਈ ਨਹੀਂ, ਵੇਖ ਲਓ।
ਫੋਨ ਰੱਖੋ ਹਾਂ ਤੇ ਮੇਰੀ ਗੱਲ ਸੁਣੋ।
ਹਾਂਜੀ ਦੱਸੋ।
ਤੁਸੀਂ ਮੈਨੂੰ ਕਹੀ ਜਾਣ ਡੇ ਜੀ ਵੀ ਰੁਪਿੰਦਰ ਦੇ ਪਿੰਡ ਚੱਲੀਏ, ਤੈਨੂੰ ਲੈ ਕੇ ਆਈਏ, ਪਰ ਮੇਰਾ ਨਹੀਂ ਦਿਲ ਕਰਦਾ। ਤੁਸੀਂ ਇਕੱਲੇ ਚੱਲ ਜਾਓ ਹਾਂ ਤੇ ਜਾ ਕੇ ਲੈ ਆਓ।
ਰਮਨ, ਲਵਲੀ ਦਾ ਫੋਨ ਆਇਆ, ਜੇ ਨਾ ਗਏ ਤੇ ਸਾਡੇ ਘਰ ਕੋ ਪੱਤ ਪੈਣਾ।
ਨਹੀਂ ਕਪੱਤ ਪੈਂਦਾ, ਕੀ ਹੋ ਜਾਊਗਾ? ਤੁਸੀਂ ਚੱਲ ਜਾਓ ਹਾਂ ਇਕੱਲੇ।
ਉਹ ਇਕੱਲੇ ਗਿਆ ਨਹੀਂ ਆ ਸਰਨਾ।
ਹੁਣ ਇੰਨੀਆਂ ਗੱਲਾਂ ਬਾਤਾਂ ਹੋਈਆਂ ਵਾ, ਮੇਰੇ ਮੂੰਹ ਚੋਂ ਵੀ ਨਿਕਲੀਆਂ, ਉਹਦੇ ਮੂੰਹ ਵਿੱਚੋਂ ਵੀ ਨਿਕਲੀਆਂ। ਹੁਣ ਉਹਦੇ ਪੇਕੇ ਜਾ ਕੇ ਉਹਦੀ ਮਾਂ ਨੂੰ ਕਿਹੜਾ ਮੂੰਹ ਖਾਊਂਗੀ? ਕਹਿਣਾ ਉਦੋਂ ਤੇ ਨਾ ਮੇਰੀ ਧੀ ਨੂੰ ਘਰੋਂ ਕੱਢਤਾ ਸੀਗਾ, ਹੁਣ ਮਗਰ ਲੈਣ ਆਏ ਆ।
ਰਮਨ, ਉਹਨੇ ਕਿਹੜਾ ਜਾ ਕੇ ਦੱਸਿਆ ਹੋਣਾ ਵਾ ਵੀ ਮੈਨੂੰ ਘਰੋਂ ਕੱਢਿਆ ਉਹਨਾਂ ਨੇ।
ਬੱਲੇ ਤੁਹਾਡੇ, ਅਸੀਂ ਇੱਥੋਂ ਭਜਾਇਆ ਉਹਨੂੰ ਤੇ ਉਹਨੇ ਦੱਸਿਆ ਹੀ ਨਾ ਹੋਊਗਾ। ਕਿੱਦਾਂ ਦੀਆਂ ਗੱਲਾਂ ਕਰਨ ਡੇ ਭੋਲੀਆਂ ਤੁਸੀਂ।
ਉਹ ਕਈ ਲੁਕਾ ਰੱਖਣੇ ਪੈਂਦੇ ਆ।
ਤੈਨੂੰ ਨਹੀਂ ਪਤਾ ਇਸ ਗੱਲ ਦਾ?
ਉਹ ਮੱਥਾ ਮਾਰਦੀ ਆਈ ਸੰਦੀਪ ਦੇ ਨਾਲ। ਸੰਦੀਪ ਕੋ ਮੈਂ ਫੋਨ ਲਵਾਇਆ ਸੀ ਪ੍ਰਾਹੁਣੇ ਨੂੰ ਵੀ ਤੂੰ ਉੱਥੇ ਕੀ ਕਰਨ ਗਿਆ ਹਾਂ? ਤੇ ਗਾੜੀਆਂ ਨਾ ਉਹ ਵੀ ਬੜੀਆਂ ਗੱਲਾਂ ਕਰਨ ਡਿਆ ਜੇ।
ਫੇਰ ਕਹਿੰਦਾ
ਇਹ ਜੋ ਤੁਹਾਡੇ ਰਾਜ ਵਾ ਨਾ, ਉਹ ਸਾਰੇ ਮੈਂ ਦੱਸੇ ਹੀ ਨਹੀਂਗੇ। ਜਿੱਦਣ ਮੈਂ ਦੱਸਤੇ ਨਾ, ਫੇਰ ਵੇਖਿਓ ਤੁਹਾਡਾ ਕੀ ਬਣਦਾ। ਮੈਂ ਤੇ ਚੁੱਪ ਕਰਕੇ ਨਾ ਸੁਣੀ ਗਈ, ਮੈਂ ਹੰਗਾਰਾ ਨਹੀਂ ਭਰਿਆ ਵੀ ਇਹ ਨਾ ਕਵੇ ਵੀ ਮਾਂ ਵੀ ਲਾਗੇ ਬੈਠੀ ਆ ਤੇ ਮੇਰੇ ਬਰਖਲਾਫ ਵੀ ਬੋਲਦਾ ਸੀਗਾ ਵੀ ਪ੍ਰਧਾਨ ਬਣੀ ਆ ਘਰ ਦੇ ਵਿੱਚ, ਤੁਹਾਡੇ ਘਰ ਦਾ ਬੇੜਾ ਗਰਕ ਉਹਨੇ ਕਰਨਾ। ਕਾਹਦਾ ਬੇੜਾ ਗਰਕ ਕਰਨਾ ਵਾ? ਨਾਲੇ ਤੇ 2 ਸਾਲ ਸਾਡੇ ਬਹਿ ਕੇ ਘਰ ਤੇ ਰੋਟੀ ਪਾਣੀ ਖਾਦਾ ਤੇ ਨਾਲੇ ਇਹ ਗੱਲਾਂ ਕਰਦਾ ਫਿਰਦਾ ਹੁਣ।
ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ ਵੀ ਇਹਨੂੰ ਇੱਥੇ ਬਿਠਾਇਆ ਵਾ ਤੇ ਸਾਰਾ ਇਹਨੇ ਘਰ ਦਾ ਭੇਤ ਲੈ ਲੈਣਾ ਹੀ।
ਭੇਤ ਲੱਲਿਆ ਕੇ ਹੁਣ ਇਹਨੂੰ ਭੇਤ ਆ ਗਿਆ ਵਾ। ਉਹ ਕਹਿੰਦਾ ਜਿਹੜੀ ਗੱਡੀ ਤੁਸੀਂ ਲੈਣੀ ਆ ਨਾ, ਉਸੇ ਗੱਡੀ ਵਿੱਚ ਬਾਹਲ ਕੇ ਤਾਂ ਤੁਹਾਨੂੰ ਜੇਲੇ ਛੱਡ ਕੇ ਆਉਣਾ।
ਰਮਨ, ਤੂੰ ਤਾਂ ਐਵੇਂ ਜਨਾਨੀ ਵਾਲੀਆਂ ਗੱਲਾਂ ਮਾਰੀ ਜਾਂਦੀ ਆ, ਪਤਾ ਤੈਨੂੰ ਹੈ ਨਹੀਂ ਕਿਸੇ ਗੱਲ ਦਾ। ਉਹ ਇਦਾਂ ਕਰ, ਉਹਨੂੰ ਜਾ ਕੇ ਤੇ ਲੈ ਆਈਏ। ਜੇ ਨਾ ਨਾ ਲੈਂਦਾ ਤੇ ਫਿਰ ਔਖਾ ਹੋ ਜਾਣਾ ਹੀ। ਉਹਨਾਂ ਨੇ ਦੇ ਦੇਣਾ ਹੀ ਉਹ ਪਰਚਾ ਤੇ ਅੱਧ ਦੀ ਮਾਲਕ ਉਹ ਹੈ ਬਣ ਗਈ ਆ, ਤੈਨੂੰ ਪਤਾ ਨਾ ਇਹ ਗੱਲ ਦਾ, ਤੇ ਹਿੱਸਾ ਉਹਨਾਂ ਲੈ ਜਾਣਾ ਹੀ ਅੱਧਾ। ਮੈਨੂੰ ਤੇ ਇੱਕ ਡਰ ਹੋਰ ਲੱਗਾ ਵਾ, ਜੇ ਕਿਤੇ ਉਹਨਾਂ ਨੇ ਲਵਲੀ ਤੇ ਪਰਚਾ ਦੇ ਦਿੱਤਾ ਨਾ ਤੇ ਮੁੰਡੇ ਦੀ ਨੌਕਰੀ ਜਾਂਦੀ ਰਹਿਣੀ ਓ, ਉਹ ਘਰ ਬਹਿ ਜਾਣਾ ਹੀ ਓ।
ਚੱਲ ਤੇ ਮੈਂ ਜਾਵਾਂ ਤੁਹਾਡੇ ਨਾਲ, ਪਰ ਜਿਹੜੀ ਉੱਥੇ ਮੇਰੀ ਬੇਇੱਜ਼ਤੀ ਹੋਣੀ ਆ ਉਹਦਾ ਫਿਰ?
ਪਰ ਰਮਨ, ਉਹਦਾ ਵੀ ਬਦਲਾ ਲੈ ਲਾਂਗੇ। ਇੱਕ ਵਾਰੀ ਪਤਿਆ ਕੇ ਨਾ ਉਹਨੂੰ ਘਰ ਲੈ ਆ, ਫਿਰ ਘਰ ਲਿਆ ਕੇ ਨਾ ਉਹਦਾ ਕੰਮ ਕਰ ਦਾਂਗੇ ਤੇ ਕਹਿ ਦਾਂਗੇ ਕੀ ਪਤਾ ਇਹਨੂੰ ਕੀ ਹੋ ਗਿਆ।
ਉਹ ਤਾਂ ਤੁਹਾਡੀ ਗੱਲ ਠੀਕ ਵਾ। ਦਲਜੀਤ ਵੀ ਨਾ ਬੜੀਆਂ ਵਲੀਆਂ ਸਵਲੀਆਂ ਗੱਲਾਂ ਕਰਨ ਡਿਆ ਸੀ ਵੀ ਗੱਡੀ ਦੀ ਡੀਕ ਨਾ ਕਰੋ, ਗੱਡੀ ਨਹੀਂ ਹੁਣ ਮਿਲਣੀ। ਕੀ ਪਤਾ ਇਹਨੇ ਜਾ ਕੇ ਕੀ ਕੀ ਗੱਲਾਂ ਉੱਥੇ ਕੀਤੀਆਂ ਸਾਡੇ ਬਰਖਲਾਫ।
ਰਮਨ, ਗੱਡੀ ਉਹਨਾਂ ਨੇ ਲੈ ਲਈ ਆ, ਸਮਝ ਲਾ ਤੂੰ। ਉਹਨਾਂ ਨੂੰ ਨਹੀਂ ਪਤਾ ਵੀ ਕੁੜੀ ਵਸਾਉਣੀ ਆ ਉਹਦੀ, ਇਹਨਾਂ ਇਹਦੀ ਮੰਨਣੀ ਉਹਨਾਂ ਨੇ।
ਚੱਲ ਜੇ ਤੁਸੀਂ ਇੰਨਾ ਹੀ ਕਹਿੰਦੇ ਜੇ ਨਾ, ਚੱਲ ਜਾਂਦੇ ਆ, ਪਰ ਜ਼ਿਆਦਾ ਚਿਰ ਬਹਿਣਾ ਨਹੀਂ ਜੇ ਤੇ ਮੈਂ ਕੋਈ ਗੱਲ ਨਹੀਂ ਜੇ ਕਰਨੀ। ਜਿਹੜੀ ਵੀ ਗੱਲ ਕਰਨੀ ਨਾ ਤੁਸੀਂ ਕਰਨੀ ਆ, ਤੇ ਜੇ ਉਹਦੀ ਮਾਂ ਨੇ ਕੋਈ ਵੱਧ ਘੱਟ ਗੱਲ ਕੀਤੀ ਫੇਰ ਮੇਰੇ ਕੋਲ ਚੁੱਪ ਰਿਹਾ ਵੀ ਨਹੀਂ ਜੇ ਜਾਣਾ।
ਉਹ ਤੈਨੂੰ ਇਹੋ ਤੇ ਸਮਝਾਉਣ ਡਿਆ ਵਾ, ਚੁੱਪ ਕਰਕੇ ਆਪਣਾ ਟਾਈਮ ਕੱਢ।
ਹਾਏ ਹਾਏ, ਚੁੱਪ ਕਰਕੇ ਭੁੱਖਿਆਂ ਨੰਗਿਆਂ ਦੀਆਂ ਗੱਲਾਂ ਸੁਣ ਲਾ, ਮੇਰੇ ਕੋਲ ਨਹੀਂ ਸੁਣੀਆਂ ਜਾਣੀਆਂ।
ਫਿਰ ਉਹ ਜਨਾਨੀ ਵਾਲੀਆਂ ਗੱਲਾਂ ਕਰੀ ਮਾਰੀ ਜਾਂਦੀ ਆ ਨਾ ਆਪਣੀਆਂ।
ਚੱਲ ਚੰਗਾ, ਆ ਜੋੜੇ ਹੱਥ, ਚੱਲ ਜਾਂਦੀ ਆ, ਤੁਸੀਂ ਗੱਲ ਕਰ ਲਿਓ, ਮੈਂ ਗੁੰਮ ਹੋ ਕੇ ਬੈਠੀ ਰਹੂੰਗੀ।
ਚੱਲ।
ਝੋਲੀ 'ਚ ਪਵਾ ਲੂੰ ਤੁਹਾਡਾ ਕਰਕੇ, ਹੋਰ ਫੇਰ ਕੀ ਕਰਨਾ।
ਤੂੰ ਉੱਥੇ ਚੁੱਪ ਕਰਕੇ ਬੈਠੀ ਰਹੀ, ਮੈਂ ਆਪੇ ਗੱਲ ਕਰ ਲੂੰ ਸਾਰੀ।
ਚੱਲ ਠੀਕ ਆ, ਚੰਗਾ ਫਿਰ।
ਆਹ ਮੈਨੂੰ ਤੇ ਇਹਦੇ ਦਿਮਾਗ ਦੀ ਸਮਝ ਨਹੀਂ ਆਉਣ ਡਈ। ਮਸਾਂ ਗੱਡੀ ਲੀਹ ਤੇ ਚੜ੍ਹਦੀ ਆ, ਉਦੋਂ ਨੂੰ ਫੇਰ ਕਪੱਤ ਪੈ ਜਾਂਦਾ। ਚੱਲ ਹੁਣ ਇੱਕ ਵਾਰੀ ਇਹਨੂੰ ਖੜ ਕੇ ਨਾਲ ਤੇ ਉਹਨੂੰ ਲਿਆਉਣਾ ਵਾ।
ਬਾਰਿਸ਼ ਨੇ ਵੀ ਚੰਗਾ ਖਲਾਰਾ ਪਾਇਆ ਈ। ਮੀਤ, ਛੱਡ ਦੇ, ਛੱਡ ਦੋ ਤੁਸੀਂ, ਛੱਡ ਦੋ, ਛੱਡ ਦੋ, ਛੱਡ ਦੋ, ਮੰਜਾ ਛੱਡ ਦੋ, ਪਾਣੀ ਲਿਆਓ ਜਾਓ।
ਬਾਰਿਸ਼ ਨੇ ਵੀ ਚੰਗਾ ਪਾਣੀ ਪਾਣੀ ਕਰ ਛੱਡਿਆ ਬਾਹਰ। ਚਲੋ।
ਹੋਏ ਏਜੰਸੀ 'ਚ ਫਿਰ?
ਹੋ ਆਏ ਆ।
ਤੇ ਕੀ?
ਲਵਲੀ ਨੇ ਆਉਣਾ ਵਾ 23 24 ਤਰੀਕ ਦੇ ਲਾਗੇ ਬੰਨੇ।
ਅੱਛਾ।
ਤੇ ਅਸੀਂ ਤੇ ਉਦਾਂ ਹੀ ਗਏ ਫੇਰਾ ਮਾਰਨ ਏਜੰਸੀ 'ਚ।
ਹੂੰ।
ਗੱਡੀ ਤੇ ਬੁੱਕ ਪਹਿਲਾਂ ਦੀ ਕਰਾਈ ਦੀ ਹੈ ਜੋਬਨ ਨੇ।
ਅੱਛਾ।
ਤੇ ਚਲੋ ਉਹਨਾਂ ਨਾਲ ਗੱਲਬਾਤ ਕਰਨ ਗਏ ਸੀ, ਇੱਕ ਦਿਨ ਤੱਕ ਗੱਡੀ ਅਸੀਂ ਲੈ ਜਾਈਏ। ਤੇ ਹੁਣ ਜੋਬਨ ਕਹਿਣ ਡਿਆ ਕਿ ਭਾਜੀ ਗੇਤੀ ਲਿਆ ਕੇ ਕੀ ਕਰਾਂਗੇ, ਲਵਲੀ ਨੇ 23 24 ਨੂੰ ਆਉਣਾ ਵਾ। ਤੇ 20 21, ਆਹੋ 20 21 ਤਰੀਕ ਨੂੰ ਅਸੀਂ ਗੱਡੀ ਲੈ ਆਵਾਂਗੇ ਉਹਨਾਂ ਕੋਲੋਂ।
ਆਹ ਤੇ ਲਾਗੇ ਜਾ ਕੇ ਲੈ ਆਇਓ। ਹਾਂ ਠੀਕ ਹੈ।
ਠੀਕ ਆ ਨਾ? ਤੇ 23 24 ਨੂੰ ਲਵਲੀ ਨੇ ਆ ਜਾਣਾ ਤੇ ਜਾ ਕੇ ਗੱਡੀ ਦੇ ਆਵਾਂਗੇ।
ਤੇ ਰੁਪਿੰਦਰ ਵੱਲੋਂ ਕਹਿੰਦਾ ਕੁਛ?
ਨਹੀਂ, ਰੁਪਿੰਦਰ ਵੱਲੋਂ ਮੈਂ ਕੋਈ ਗੱਲ ਨਹੀਂ ਕੀਤੀ, ਰੁਪਿੰਦਰ ਘਰੇ ਹੀ ਆ।
ਤੇ ਦੱਸਿਆ ਨਹੀਂ ਉਹਨੇ ਕੁਛ ਵੀ ਕਿਉਂ ਆਈ, ਮਤਲਬ ਕਿੱਦਾਂ?
ਪਰਮੀਤ ਤੈਨੂੰ ਪਤਾ ਹੀ ਆ, ਉਹ ਮਾੜੀ ਮੋਟੀ ਗੱਲਬਾਤ ਘਰ ਹੋਈ ਹੋਣੀ ਆ ਰਮਨ ਨਾਲ ਤੇ ਨਾਰਾਜ਼ ਹੋ ਕੇ ਆ ਗਈ। ਤੇ ਕੋਈ ਨਹੀਂ, ਜੋਬਨ ਨੇ ਕੀਤੀ ਆ ਗੱਲ, ਲਵਲੀ ਨਾਲ ਵੀ ਕੀਤੀ ਆ। ਪਰ
ਉਹ ਗੱਡੀ ਵੱਲੋਂ ਤਾਂ ਤੁਸੀਂ ਗੱਲ ਵੇਖਣ ਵੀ ਚਲੇ ਗਏ, ਚੱਲ ਠੀਕ ਆ, ਪਰ ਪੁੱਛਣਾ ਸੀ ਵੀ ਗੱਲ ਹੋਈ ਕੀ ਹੈ, ਵੀ ਕਿਉਂ ਆਈ, ਇਹਦਾ ਤਾਂ ਹੱਲ ਕੱਢੋ ਕੋਈ। ਗੱਡੀ ਤੇ ਬਾਅਦ ਦੀਆਂ ਗੱਲਾਂ ਰਹਿ ਗਈਆਂ ਹੁਣ।
ਚੱਲ ਕੋਈ ਗੱਲ ਨਹੀਂ, ਹੱਲ ਹੁਣ ਜਾਣਾ ਹੀ ਆ, ਕਰਾਂਗੇ ਗੱਲ ਉਹਨਾਂ ਨਾਲ।
ਮੈਂ ਤੁਹਾਨੂੰ ਕਹਿਣ ਵੀ ਡਈ ਵੀ ਜਾ ਕੇ ਮੈਨੂੰ ਲੈ ਜਾ, ਮੈਂ ਰੁਪਿੰਦਰ ਨੂੰ ਪੁੱਛਾਂ ਜਾ ਕੇ ਵੀ ਕੀ ਗੱਲ ਹੋਈ।
ਪਰਮੀਤ ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਹੁਣ ਇਹਨਾਂ ਦੇ ਸਿਰ ਤੇ ਨਹੀਂ ਨਾ ਸੁੱਟਣੀਆਂ। ਜਦੋਂ ਉਹਨਾਂ ਨੇ ਗੱਡੀ ਮੰਗੀ ਆ ਤੇ ਗੱਡੀ ਵੀ ਮਿਲ ਗਈ ਉਹਨਾਂ ਨੂੰ, ਹੁਣ ਫਿਰ ਕੁੜੀ ਨੂੰ ਤੰਗ ਕਰਨਗੇ, ਫਿਰ ਤੇ ਮਾੜੀ ਗੱਲ ਆ ਨਾ, ਫਿਰ ਤੇ ਸਾਡੀ ਵੀ ਵਿੱਚ ਇਹਦੇ ਵਿੱਚ ਬੇਇੱਜ਼ਤੀ ਆ। ਅਸੀਂ ਜੋਬਨ ਨਾਲ ਕਿਹੜੇ ਮੂੰਹ ਨਾਲ ਗੱਲ ਕਰਨੀ ਆ ਫਿਰ?
ਤਾਂ ਹੀ ਤਾਂ ਮੈਂ ਕਹਿਣ ਡਈ ਹਾਂ ਵੀ ਗੱਡੀ ਤਾਂ ਦੇਣੀ ਆ, ਤਾਂ ਹੁਣ ਕੁੜੀ ਆਣ ਕੇ ਇੱਥੇ ਬੈਠੀ ਆ ਤੇ ਕੋਈ ਚੰਗੀ ਗੱਲ ਥੋੜ੍ਹੀ ਹੈ।
ਕੋਈ ਗੱਲ ਨਹੀਂ, ਗੱਡੀ ਦੇ ਲੈਣ ਦੇ, ਆ ਲੈਣ ਦੇ ਲਵਲੀ ਨੂੰ, ਆਪਾਂ ਦੋਵੇਂ ਜਣੇ ਚੱਲਾਂਗੇ ਕਿਸੇ ਦਿਨ, ਹੋ ਕੇ ਆਵਾਂਗੇ, ਠੀਕ ਆ ਨਾ?
ਠੀਕ।
ਤੇ ਨਾਲੇ ਉਹਨਾਂ ਨੂੰ ਵੀ ਹੋਏਗਾ ਕਿ ਫੇਰਾ ਫੂਰਾ ਮਾਰਦੇ ਆ।
ਤੇ ਜੋਬਨ ਕੀ ਆਹ ਜੋਬਨ ਕੀ ਕਹਿੰਦਾ ਸੀ?
ਕੱਖ ਨਹੀਂ ਜੋਬਨ ਨੇ ਕਹਿਣਾ ਸੀ, ਗਏ ਸੀ ਅਸੀਂ ਹੋ ਕੇ ਆ ਗਏ ਆ। ਤੇ ਗੱਡੀ ਹੁਣ ਉਹ ਹੀ ਲਿਆਵਾਂਗੇ 20 21 ਤਰੀਕ ਦੇ ਲਾਗੇ ਬੰਨੇ, ਲਵਲੀ ਆ ਜਾਏਗਾ ਨਾਲੇ।
ਆਹੋ, ਪਹਿਲਾਂ ਲੈ ਕੇ ਕੀ ਕਰਨੀ ਉੱਥੇ?